ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਦੀਪ ਕੌਰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਜੀ ਆਪਾਂ ਗੱਲ ਕਰਾਂਗੇ ਸਰਦੀ ਦੀਆਂ ਸਬਜ਼ੀਆਂ ਬਾਰੇ। ਸਰਦੀ ਦੇ ਸਬਜ਼ੀਆਂ ਤੇ ਪੱਤੇ ਵਾਲੀ ਜਿਹੜੀ ਪੱਤੇਦਾਰ ਸਬਜ਼ੀਆਂ ਹੁੰਦੀਆਂ ਨੇ, ਤੇ ਇਹਨਾਂ ਦੇ ਉੱਤੇ ਨਾ ਇੱਕ ਕੀੜੇ ਦਾ ਅਟੈਕ ਹੋਇਆ, ਮਤਲਬ ਇੱਕ ਕੀੜਾ ਹੈ ਜੋ ਪੱਤੇ ਖਾ ਰਿਹਾ, ਇੱਕ ਭੁੰਡੀ ਹੈ ਜੋ ਪੱਤੇ ਖਰਾਬ ਕਰ ਰਹੀ ਹੈ। ਇਹ ਤੋਂ ਬਚਣ ਦਾ ਕੀ ਤਰੀਕਾ, ਉਹਦੇ ਬਾਰੇ ਗੱਲ ਕਰਾਂਗੇ ਜੀ। ਉਹਦੇ ਲਈ ਆਪਾਂ ਘਰ ਦੇ ਵਿੱਚ ਇਹ ਸਵਾਹ ਬਣਾਈ ਆ। ਸਵਾਹ ਮਤਲਬ ਜੀ ਪਾਥੀਆਂ ਦੀ ਰਾਖ। ਆ ਦੇਖੋ, ਪਾਥੀਆਂ ਦੀ ਰਾਖ ਹੈ ਤੇ ਇਹਦੀ ਵਰਤੋਂ ਕਰਦੇ ਆ। ਇਹਦਾ ਕੀ ਰਿਜ਼ਲਟ ਮਿਲਦਾ, ਕੀ ਇਹਦੇ ਫਾਇਦੇ ਨੇ, ਕੀ ਨੁਕਸਾਨ ਨੇ, ਉਹ ਵੀਡੀਓ ਦੇ ਅਖੀਰ ਵਿੱਚ ਗੱਲ ਕਰਾਂਗੇ ਜੀ। ਇਸ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾਨੀ ਆ ਕਿ ਸਬਜ਼ੀਆਂ ਦਾ ਕੀ ਹਾਲ ਹੈ ਔਰ ਕਿਹੜੀਆਂ-ਕਿਹੜੀਆਂ ਸਬਜ਼ੀਆਂ ਤੇ ਜਿਹੜੇ ਕੀੜੇ ਨੇ ਉਹਨੇ ਅਟੈਕ ਕੀਤਾ ਔਰ ਜਿਹੜੀ ਭੁੰਡੀ ਹੈ ਜਿਹਨੇ ਪੱਤੇ ਖਰਾਬ ਕੀਤੇ ਆ, ਉਹਦੇ ਬਾਰੇ ਗੱਲ ਕਰਾਂਗੇ। ਤੇ ਫਿਰ ਇਹਨੂੰ ਕਿੰਨੇ ਦਿਨ ਵਰਤਣਾ, ਕੀ ਹਿਸਾਬ ਹੈ, ਉਹਦੀ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿੱਤੀ ਜਾਊਗੀ। ਬਣੇ ਰਹੋ ਵੀਡੀਓ ਦੇ ਵਿੱਚ ਅਖੀਰ ਤੱਕ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਜ਼ਰੂਰ ਕਰਿਓ, ਲਾਸਟ ਵਿੱਚ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰਾ ਇਹ ਤਰੀਕਾ ਕਿਵੇਂ ਦਾ ਲੱਗਿਆ। ਔਰ thank you. ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ ਹੁਣ ਵੀਡੀਓ ਜੀ।
ਇਹ ਘਰ ਦੀ ਛੱਤ ਦੇ ਉੱਤੇ ਪਾਲਕ ਲਗਾਈ ਤੇ ਤੁਸੀਂ ਦੇਖ ਸਕਦੇ ਹੋ ਇਹਦੇ ਪੱਤਿਆਂ ਦੇ ਵਿੱਚ ਨਾ ਹੋਲ ਹੋਏ ਨੇ, ਖੱਡਾਂ ਨੇ ਜਿਹੜੀਆਂ ਕਿ ਸੁੰਡੀ ਨੇ ਕੀਤੀਆਂ ਨੇ। ਸੁੰਡੀ ਇੱਕ ਭੱਬੂ ਗੋਤਾ ਸੁੰਡ ਹੈ ਜੀ, ਉਹਦੇ ਨਾਲ ਇਹ ਪੱਤੇ ਖਰਾਬ ਹੋ ਚੁੱਕੇ ਨੇ। ਇੱਕ ਛੋਟੀ ਜਿਹੀ ਬਰੀਕ ਜਿਹੀ ਸੁੰਡੀ ਹੈ ਅਤੇ ਛੋਟੇ ਛੋਟੇ ਇੱਕ ਕਾਲੇ ਕਾਲੇ ਰੰਗ ਦੇ ਛੋਟੇ ਜਿਹੇ ਕੀੜੇ ਮਕੌੜੇ ਨੇ ਜਿਹੜੇ ਇਹਨਾਂ ਨੂੰ ਖਾ ਰਹੇ ਨੇ। ਅਤੇ ਆਹ ਜਿਹੜੇ ਮੇਥੇ ਨੇ, ਇਹਨਾਂ ਨੂੰ ਛੋਟੇ ਛੋਟੇ ਬਰੀਕ ਕੀੜੇ ਲੱਗੇ ਨੇ ਜੋ ਦਿਖਾਈ ਤਾਂ ਨਹੀਂ ਦਿੰਦੇ, ਅਤੇ ਉਹਨਾਂ ਨੇ ਪੱਤੇ ਪੂਰੀ ਤਰ੍ਹਾਂ ਖਰਾਬ ਕਰ ਦਿੱਤੇ ਨੇ। ਇਸ ਕਰਕੇ ਅਸੀਂ ਮੇਥੇ ਘਰ ਦੇ ਵਿੱਚ ਨਹੀਂ ਵਰਤੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਸਾਗ ਹੈ ਇਹਨੂੰ ਵੀ ਲੱਗ ਚੁੱਕੀ ਹੈ ਸੁੰਡੀ ਅਤੇ ਕਿਤੇ ਨਾ ਕਿਤੇ ਇਹ 'ਤੇ ਵੀ ਅਟੈਕ ਹੋ ਚੁੱਕਿਆ ਸੁੰਡੀਆਂ ਦਾ, ਜਿਹਦੇ ਕਰਕੇ ਪੱਤੇਦਾਰ ਸਬਜ਼ੀਆਂ ਨੂੰ ਸਰਦੀ ਦੇ ਵਿੱਚ ਬਚਾਉਣਾ ਬਹੁ ਬਚਾਉਣਾ ਬਹੁਤ ਜ਼ਰੂਰੀ ਆ। ਅਤੇ ਬਚਾਉਣ ਲਈ ਆਪਾਂ ਨੇ ਜਿਹੜੀ ਇਹ ਹੈ ਪਾਥੀਆਂ ਦੀ ਸੁਆਹ, ਅਤੇ ਇਹਨੂੰ ਆਪਾਂ ਵਰਤਾਂਗੇ। ਇਹਨੂੰ ਤੁਸੀਂ ਇੱਕ ਮੁੱਠੀ ਦੇ ਕਰੀਬ ਹੀ ਵਰਤਿਓ, ਜ਼ਿਆਦਾ ਨਾ ਵਰਤਿਓ। ਇੱਕ ਮੁੱਠੀ ਤੋਂ ਜ਼ਿਆਦਾ ਬਿਲਕੁਲ ਨਹੀਂ ਵਰਤਣੀ, ਇਸ ਗੱਲ ਦਾ ਧਿਆਨ ਰੱਖਿਓ, ਕਿਉਂਕਿ ਇਹਦੇ ਤੱਤ ਜਿਹੜੇ ਹੁੰਦੇ ਨੇ ਉਹ ਸਟਰੋਂਗ ਹੁੰਦੇ ਨੇ, ਜਿਹੜੇ ਕਿ ਫਿਰ ਕਈ ਵਾਰ ਪੱਤੇਦਾਰ ਸਬਜ਼ੀਆਂ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਇਸ ਕਰਕੇ ਤੁਸੀਂ ਇੱਕ ਮੁੱਠੀ ਦੇ ਕਰੀਬ ਹੀ ਇਹਨਾਂ ਦੀ ਵਰਤੋਂ ਕਰਨੀ ਆ। ਅਤੇ ਇਸੇ ਤਰ੍ਹਾਂ ਇਹ ਮੇਥਿਆਂ 'ਤੇ ਵੀ ਆਪਾਂ ਇਹਨਾਂ ਦਾ ਛਿੜਕਾਅ ਕਰ ਦੇਵਾਂਗੇ। ਇਸ ਤਰ੍ਹਾਂ ਤੁਸੀਂ ਇਹ ਗੱਲ ਦਾ ਧਿਆਨ ਰੱਖਦੇ ਹੋਏ ਇਹ ਸੁਆਹ ਨੂੰ ਵਰਤਣਾ ਹੈ। ਅਗਰ ਤੁਹਾਡੇ ਘਰ ਦੇ ਵਿੱਚ ਸੁਆਹ ਨਹੀਂ ਹੈਗੀ ਤਾਂ ਤੁਸੀਂ ਘਰ ਦੇ ਵਿੱਚ ਚੁੱਲ੍ਹੇ ਦੇ ਵਿੱਚ ਪਾਥੀਆਂ ਨੂੰ ਬਾਲ ਕੇ, ਜਲਾ ਕੇ, ਸੁਆਹ ਨੂੰ ਠੰਡਾ ਕਰਕੇ ਫਿਰ ਵਰਤ ਸਕਦੇ ਹੋ, ਜਾਂ ਫਿਰ ਮਾਰਕੀਟ ਤੋਂ ਵੀ ਇਹ ਖਰੀਦੀ ਜਾ ਸਕਦੀ ਹੈ। ਸੁਆਹ ਅੱਜ ਕੱਲ੍ਹ ਆਸਾਨੀ ਨਾਲ ਖਰੀਦਣ ਨੂੰ ਮਿਲ ਜਾਂਦੀ ਆ। ਅਤੇ ਇਸੇ ਤਰ੍ਹਾਂ ਜਿਹੜੀ ਪਾਲਕ ਆਪਾਂ ਇਸ ਥੈਲੇ ਦੇ ਵਿੱਚ ਵੀ ਲਗਾਈ ਹੋਈ ਸੀ, ਕਿਉਂਕਿ ਬਹੁਤ ਸਾਰੀਆਂ ਸਬਜ਼ੀਆਂ ਨੇ, ਮੇਰੇ ਕੋਲ ਗਮਲਿਆਂ ਦੀ ਕਮੀ ਹੋਣ ਕਰਕੇ ਆਪਾਂ ਥੈਲਿਆਂ ਦੀ ਵਰਤੋਂ ਕੀਤੀ ਹੈ। ਅਤੇ ਇਸੇ ਤਰ੍ਹਾਂ ਆਪਾਂ ਇਹਦੇ ਉੱਤੇ ਵੀ ਸੁਆਹ ਨੂੰ ਛਿੜਕਾਅ ਕਰ ਦਾਂਗੇ ਤਕਰੀਬਨ ਇੱਕ ਮੁੱਠੀ ਦੇ ਕਰੀਬ।
ਤੁਸੀਂ ਬਸ ਹਰ ਵਾਰ ਤੁਹਾਨੂੰ ਮੈਂ ਇੱਕ ਹੀ ਗੱਲ ਕਹੂੰਗੀ ਕਿ ਤੁਸੀਂ ਇਸ ਸਵਾਹ ਦੀ ਜ਼ਿਆਦਾ ਵਰਤੋਂ ਨਹੀਂ ਕਰਨੀ, ਜਾਂ ਅਗਰ ਤੁਹਾਡੇ ਜਿਹੜੇ ਬੂਟੇ ਨੇ ਉਹਨਾਂ 'ਤੇ ਭੁੰਡੀ ਜਾਂ ਇਹ ਕੀੜੇ ਮਕੌੜਿਆਂ ਦਾ ਜ਼ਿਆਦਾ ਅਟੈਕ ਹੋਇਆ ਤਾਂ ਤੁਸੀਂ ਇਹ ਕਰ ਸਕਦੇ ਹੋ, ਹਫ਼ਤੇ ਬਾਅਦ ਸਵਾਹ ਦੀ ਵਰਤੋਂ ਕਰੋ। ਨੋਰਮਲ ਤੁਸੀਂ ਮਹੀਨੇ 'ਚ ਦੋ ਵਾਰ ਵਰਤ ਸਕਦੇ ਹੋ, ਪੰਦਰਾਂ ਦਿਨ ਬਾਅਦ। ਇਸ ਤੋਂ ਜ਼ਿਆਦਾ ਇਹਨੂੰ ਵਰਤਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇੱਕ ਇਹ ਦਵਾਈ ਦੀ ਤਰ੍ਹਾਂ ਕੰਮ ਕਰਦੀ ਆ ਇਹ, ਔਰ ਇਹ ਬੂਟਿਆਂ ਲਈ ਬਹੁਤ ਵਧੀਆ ਦਵਾਈ ਦਾ ਕੰਮ ਕਰਦੀ ਹੈ ਜੀ ਚੁੱਲ੍ਹੇ ਦੀ ਸਵਾਹ। ਅਤੇ ਇਸੀ ਤਰ੍ਹਾਂ ਤੁਸੀਂ ਬਸ ਇੱਕ ਮੁੱਠੀ ਦੇ ਕਰੀਬ ਵਰਤਣੀ ਆ। ਅਗਰ ਤੁਸੀਂ ਨੇ ਸਵਾਹ ਨੂੰ ਛਾਣਿਆ ਹੋਇਆ ਛਾਨਣੀ ਰਾਹੀਂ ਤਾਂ ਫਿਰ ਇੱਕ ਮੁੱਠੀ ਤੋਂ ਘੱਟ ਵਰਤਿਓ, ਕਿਉਂਕਿ ਦੇਖੋ ਜਿਹੜੀ ਮੈਂ ਸਵਾਹ ਵਰਤ ਰਹੀ ਹਾਂ ਇੱਕ ਮੁੱਠੀ ਦੇ ਕਰੀਬ, ਉਹ ਫੈਲੀ ਜਿਹੀ ਹੋਈ ਆ। ਅਤੇ ਜਿਹੜਾ ਇਹ ਦੂਸਰਾ ਤਰੀਕਾ ਹੈ, ਪੱਤੇ ਸੁੱਕੇ ਨੇ, ਹਵਾ ਚੱਲਦੀ ਸੀ, ਉਹਦੇ ਕਰਕੇ ਸਵਾਹ ਪੱਤਿਆਂ 'ਤੇ ਨਹੀਂ ਟਿਕੀ। ਇਸ ਕਰਕੇ ਤੁਸੀਂ ਪੱਤਿਆਂ ਨੂੰ ਹਲਕਾ ਜਿਹਾ ਸਪਰੇਅ ਕਰ ਸਕਦੇ ਹੋ ਪਾਣੀ ਦਾ, ਜਾਂ ਫਿਰ ਤੁਸੀਂ ਡੱਬੇ ਦੇ ਵਿੱਚ ਪਾਣੀ ਲੈ ਕੇ ਹਲਕਾ ਜਿਹਾ ਪੱਤਿਆਂ 'ਤੇ ਛਿੜਕਾਅ ਕਰ ਸਕਦੇ ਹੋ। ਇਹਦੇ ਨਾਲ ਜਿਹੜੀ ਸਵਾਹ ਹੈ ਉਹ ਪੱਤਿਆਂ 'ਤੇ ਟਿਕ ਜੂਗੀ, ਕਮ ਸੇ ਕਮ ਇੱਕ ਦਿਨ ਲਈ ਤਾਂ ਟਿਕਣੀ ਚਾਹੀਦੀ ਆ। ਉਹਦੇ ਨਾਲ ਇਹ ਹੁੰਦਾ ਜਿਹੜੇ ਜਿਹੜੇ ਵੀ ਇਹ 'ਤੇ ਕੀੜੇ ਮਕੌੜੇ ਨੇ ਜਾਂ ਜਿਹੜੇ ਵੀ ਸੁੰਡੀਆਂ ਨੇ ਉਹ ਆਸਾਨੀ ਨਾਲ ਉਤਰ ਜਾਣਗੀਆਂ, ਉਹ ਦੁਬਾਰਾ ਨਹੀਂ ਆਉਣਗੀਆਂ ਬੂਟਿਆਂ 'ਤੇ। ਇਸ ਕਰਕੇ ਪਾਣੀ ਦਾ ਛਿੜਕਾਅ ਕੀਤਾ ਹੈ। ਬਾਕੀ ਸਵੇਰ ਦੇ ਟਾਈਮ ਔਸ ਪਈ ਹੁੰਦੀ ਹੈ, ਧੁੰਦ ਪਈ ਹੁੰਦੀ ਹੈ ਪੱਤਿਆਂ 'ਤੇ, ਉਸ ਟਾਈਮ ਕਈ ਵਾਰ ਜ਼ਰੂਰਤ ਨਹੀਂ ਵੀ ਪੈਂਦੀ ਪਾਣੀ ਦੇ ਛਿੜਕਾਅ ਦੀ, ਤਾਂ ਤੁਸੀਂ ਸਵੇਰੇ ਦੇ ਟਾਈਮ ਵੀ ਇਹ 'ਤੇ ਸਵਾਹ ਛਿੜਕਾਅ ਕਰ ਸਕਦੇ ਹੋ। ਪਰ ਇਹ ਥੋੜ੍ਹਾ ਜਿਹਾ ਮੈਂ ਦਿਨ ਦੇ ਵਿੱਚ ਜਿਹੜਾ ਸਵਾਹ ਦੀ ਵਰਤੋਂ ਕਰ ਰਹੀ ਸੀ ਬੂਟਿਆਂ 'ਤੇ, ਤਾਂ ਕਰਕੇ ਮੈਨੂੰ ਪਾਣੀ ਦਾ ਛਿੜਕਾਅ ਕਰਨ ਦੀ ਜ਼ਰੂਰਤ ਸੀ। ਅਤੇ ਇਸ ਤਰ੍ਹਾਂ ਜਿਹੜੀ ਹੈ ਸਵਾਹ ਹੈ ਇਹ ਇੱਕ ਦਿਨ ਪੱਤਿਆਂ 'ਤੇ ਬਣੀ ਰਹੂਗੀ ਔਰ ਦੂਜੇ ਦਿਨ ਦੀ ਧੁੱਪ ਦੇ ਨਾਲ ਇਹ ਸਵਾਹ ਨੇ ਆਪਣੇ ਆਪ ਹੀ ਝੜ ਜਾਣਾ, ਕਿਉਂਕਿ ਜਿੰਨਾ ਟਾਈਮ ਪੱਤਿਆਂ 'ਤੇ ਸਵਾਹ ਬਣੀ ਰਹੂਗੀ ਉਹਦੇ ਨਾਲ ਜਿਹੜੀ ਸੁੰਡੀਆਂ ਨੇ ਜਾਂ ਕੀੜੇ ਮਕੌੜੇ ਨੇ ਉਤਰ ਜਾਣਗੇ। ਇਸੇ ਤਰ੍ਹਾਂ ਆਪਾਂ ਸਾਗ 'ਤੇ ਵੀ ਛਿੜਕਾਅ ਕਰ ਲਵਾਂਗੇ। ਅਤੇ ਇਹਦੇ ਉੱਤੇ ਦੇਖ ਸਕਦੇ ਤੁਸੀਂ ਆਹ ਕਾਲੀ ਜਿਹੀ ਸੁੰਡੀ ਆ ਜੋ ਪੱਤੇ ਖਾਂਦੀ ਆ, ਅਤੇ ਇਹਦਾ ਰਿਜ਼ਲਟ ਤੁਹਾਨੂੰ ਇਹ ਵੀਡੀਓ ਦੇ ਵਿੱਚ ਹੀ ਦੇਖਣ ਨੂੰ ਮਿਲੂਗਾ। ਅਤੇ ਸਵਾਹ ਦੇ ਛਿੜਕਾਅ ਨਾਲ ਹੀ ਇਹ ਭੁੰਡੀ ਵੱਲ ਤੁਸੀਂ ਧਿਆਨ ਰੱਖ ਸਕਦੇ ਹੋ, ਸਵਾਹ ਦੇ ਛਿੜਕਾਅ ਨਾਲ ਹੀ ਇਹ ਭੁੰਡੀ ਨੇ ਪੱਤੇ ਤੋਂ ਆਪਣੀ ਪਕੜ ਛੱਡ ਦੇਣੀ ਆ। ਤਾਂ ਦੇਖਿਓ ਹੁਣ ਇਹ ਪਕੜ ਪੱਤੇ 'ਤੇ ਬਣਾਈ ਬੈਠੀ ਆ, ਜਿੱਦਾਂ ਹੀ ਇਹ 'ਤੇ ਸਵਾਹ ਦਾ ਛਿੜਕਾਅ ਹੋਣਾ ਇਹਨੇ ਹਟ ਜਾਣਾ ਪੱਤੇ ਤੋਂ। ਅਤੇ ਇਹ ਵੀਡੀਓ ਬਣਾਉਣ ਦਾ ਮੇਰਾ ਇਹ ਮਕਸਦ ਹੈ ਕਿ ਇਹ ਵੀਡੀਓ ਤੁਹਾਡੇ ਨਾਲ ਰਿਜ਼ਲਟ ਦੇ ਨਾਲ ਸ਼ੇਅਰ ਕਰਾਂ। ਅਤੇ ਰਿਜ਼ਲਟ ਇਹੀ ਸੀ ਕਿ ਪਹਿਲਾਂ ਜਦੋਂ ਮੈਂ ਸਵਾਹ ਛਿੜਕੀ ਉਦੋਂ ਸੁੰਡੀਆਂ ਸੁੰਡੀਆਂ ਨਹੀਂ ਸੀ ਇਹਦੇ ਉੱਤੇ, ਅਤੇ ਅੱਜ ਜਦੋਂ ਸੁੰਡੀ ਮਿਲੀ ਤਾਂ ਇਹ ਰਿਜ਼ਲਟ ਮੈਂ ਦੇਖਿਆ ਕਿ ਸਵਾਹ ਵਾਕਈ ਬਹੁਤ ਵਧੀਆ ਅਸਰ ਪਾਉਂਦੀ ਆ। ਅਤੇ ਇਸ ਕਰਕੇ ਤੁਸੀਂ ਘਰ ਦੇ ਵਿੱਚ ਸਵਾਹ ਨੂੰ ਜ਼ਰੂਰ ਸਟੋਰ ਕਰੋ। ਹੋਰ ਕੋਈ ਆਪਾਂ ਨੇ ਸਪਰੇਅ ਨਹੀਂ ਕੀਤੀ, ਕੋਈ ਕੈਮੀਕਲ ਨਹੀਂ ਵਰਤਿਆ, ਕੋਈ ਬਾਜ਼ਾਰੋਂ ਦਵਾਈ ਨਹੀਂ ਲਿਆਂਦੀ, ਅਤੇ ਆਪਾਂ ਨੇ ਸਿਰਫ ਨੋਰਮਲ ਪਾਣੀ ਪਾਇਆ ਜਿਹੜਾ ਮੈਂ ਸਰਦੀਆਂ ਦੇ ਵਿੱਚ ਇਹਨਾਂ 'ਚ ਪਾਇਆ। ਅਤੇ ਬਾਕੀ ਇੱਕ ਵਾਰ ਇਹ ਮਿੱਟੀ ਤਿਆਰ ਕੀਤੀ ਸੀ, ਮਿੱਟੀ ਤਿਆਰ ਕਰਨ ਦੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰੂੰਗੀ, ਅਤੇ ਤੁਸੀਂ ਆਹ ਸੁੰਡੀ ਦਾ ਰਿਜ਼ਲਟ ਜ਼ਰੂਰ ਦੇਖਿਓ।
ਆਹ ਦੇਖੋ ਜੀ, ਸੁੰਡੀ ਬੈਠੀ ਆ ਸ਼ਾਇਦ ਚੰਗੀ ਤਰ੍ਹਾਂ। ਆਹ ਦੇਖੋ, ਹਾਂਜੀ, ਆਹ ਦੇਖੋ, ਸੁੰਡੀ ਨੇ ਪਕੜ ਛੱਡਤੀ। ਅਤੇ ਹੁਣ ਹਾਂਜੀ, ਆਹ ਦੇਖੋ, ਸੁੰਡੀ ਨੇ ਪਕੜ ਛੱਡਤੀ। ਅਤੇ ਇਹਦਾ ਇਹ ਫਾਇਦਾ ਸਵਾਹ ਦਾ ਕਿ ਕੋਈ ਵੀ ਕੀੜਾ ਮਕੌੜਾ ਹੋਊਗਾ, ਉਹ ਪੱਤਿਆਂ 'ਤੇ ਨਹੀਂ ਟਿਕੂਗਾ ਫਿਰ, ਔਰ ਥੋੜ੍ਹੇ ਦਿਨਾਂ ਬਾਅਦ ਹੀ ਪੱਤੇ ਸਾਫ਼ ਹੋ ਜਾਣ। ਇਸੀ ਤਰ੍ਹਾਂ ਉਸ ਸਾਈਡ ਵੀ ਸੁੰਡੀ ਆ, ਉਹਨੇ ਵੀ ਆਪਣੀ ਪਕੜ ਛੱਡਤੀ ਸੀ। ਅਤੇ ਇਸ ਤਰ੍ਹਾਂ ਤੁਸੀਂ ਅਗਰ ਤੁਹਾਡੇ ਘਰ ਦੇ ਵਿੱਚ ਜ਼ਿਆਦਾ ਖਰਾਬ ਨੇ ਪੱਤੇਦਾਰ ਸਬਜ਼ੀਆਂ 'ਤੇ ਹਮਲਾ ਜ਼ਿਆਦਾ ਕੀਤਾ ਹੋਇਆ ਭੁੰਡੀਆਂ ਨੇ, ਤਾਂ ਤੁਸੀਂ ਹਫ਼ਤੇ 'ਚ ਦੋ ਵਾਰ ਤੀਜੇ ਚੌਥੇ ਦਿਨ ਸਵਾਹ ਦਾ ਛਿੜਕਾਅ ਕਰੋ। ਇਹ ਮੇਥੇ ਪੱਕ ਗਏ ਸੀ ਕਿਉਂਕਿ ਦੇਖੋ ਸੁੰਡੀ ਲੱਗ ਚੁੱਕੀ ਸੀ, ਇਸ ਕਰਕੇ ਘਰ ਦੇ ਵਿੱਚ ਮੇਥੇ ਨਹੀਂ ਵਰਤੇ। ਅਤੇ ਆਹ ਥੋੜ੍ਹੇ ਦਿਨ ਬਾਅਦ ਦਾ ਹੀ ਰਿਜ਼ਲਟ ਆ ਅਤੇ ਰਿਜ਼ਲਟ ਵਧੀਆ ਸੀ, ਮੇਥੇ ਦੁਬਾਰਾ ਹਰੇ ਹੋਣੇ ਸ਼ੁਰੂ ਹੋ ਗਏ ਸੀ। ਅਤੇ ਇਸੀ ਤਰ੍ਹਾਂ ਪਾਲਕ ਹੈ, ਪਾਲਕ ਵੀ ਦੁਬਾਰਾ ਗਰੋ ਹੋਣੀ ਸ਼ੁਰੂ ਹੋ ਗਈ ਸੀ। ਅਤੇ ਇਸ ਤਰ੍ਹਾਂ ਤੁਸੀਂ ਹਫ਼ਤੇ 'ਚ ਦੋ ਵਾਰ ਵਰਤ ਕੇ ਪੱਤੇ ਠੀਕ ਕਰ ਲਓ, ਫਿਰ ਫਿਰ ਇਹਨੂੰ ਨੋਰਮਲ ਵਰਤਿਓ, ਮਹੀਨੇ 'ਚ ਦੋ ਵਾਰੀ ਵਰਤਿਓ, ਸਵਾਹ ਨੂੰ ਜ਼ਿਆਦਾ ਨਾ ਵਰਤਿਓ। ਅਤੇ ਇਸੀ ਤਰ੍ਹਾਂ ਜਦੋਂ ਤੁਸੀਂ ਇਹਨਾਂ ਮੇਥਿਆਂ, ਸਾਗ, ਪਾਲਕ ਦੀ ਵਰਤੋਂ ਕਰੋਗੇ ਤਾਂ ਸਾਰੇ ਨੂੰ ਤੁਸੀਂ ਵੱਢ ਲਿਓ ਇੱਕ ਵਾਰ, ਕਿਉਂਕਿ ਸਾਰਾ ਹੀ ਸਾਗ, ਪਾਲਕ, ਮੇਥੇ, ਪੱਤੇਦਾਰ ਸਬਜ਼ੀਆਂ ਦੁਬਾਰਾ ਗਰੋ ਹੋਣਗੀਆਂ। ਉਹਦੇ ਨਾਲ ਆਪਾਂ ਨੂੰ ਇਹ ਫਾਇਦਾ ਜੀ, ਕਿਉਂਕਿ ਜਿਹੜੇ ਸੁੰਡੀ ਲੱਗੇ ਹੋਏ ਵਾਲੇ ਪੱਤੇ ਹੋਣਗੇ ਉਹ ਹਟ ਜਾਣਗੇ ਗਮਲਿਆਂ 'ਚੋਂ ਔਰ ਇੱਕ ਨਵੀਂ ਗਰੋਥ ਸ਼ੁਰੂ ਹੋ ਜੂਗੀ। ਇਸ ਕਰਕੇ ਤੁਸੀਂ ਇਸ ਗੱਲ ਦਾ ਧਿਆਨ ਰੱਖ ਕੇ ਜਦੋਂ ਵੀ ਸਾਗ, ਪਾਲਕ, ਮੇਥੇ ਦੀ ਵਰਤੋਂ ਘਰ ਦੇ ਵਿੱਚ ਕਰਨੀ ਆ ਤਾਂ ਸਾਰਿਆਂ ਨੂੰ ਇੱਕਸਾਰ ਵੱਢ ਲਿਓ। ਅਤੇ ਇਸ ਤਰ੍ਹਾਂ ਹੀ ਇਹ ਜਿਹੜੇ ਆਪਾਂ ਨੇ ਮੇਥੇ, ਸਾਗ, ਪਾਲਕ ਘਰ ਦੇ ਵਿੱਚ ਵਰਤੀ ਹੈ, ਇਹ ਮਲਟੀ ਕਟਿੰਗ ਹੈ ਜੀ। ਮਲਟੀ ਕਟਿੰਗ ਮਤਲਬ ਇੱਕ ਵਾਰ ਵੱਢੋਗੇ, ਦੁਬਾਰਾ ਦੁਬਾਰਾ ਉੱਗੂਗਾ ਸਾਗ, ਪਾਲਕ, ਮੇਥੇ। ਤਾਂ ਇਸ ਤਰ੍ਹਾਂ ਦਾ ਤੁਸੀਂ ਸਾਗ, ਪਾਲਕ, ਮੇਥੇ ਜ਼ਰੂਰ ਘਰ ਦੇ ਵਿੱਚ ਗਮਲੇ 'ਚ ਲਗਾਓ। ਅਤੇ ਬਾਕੀ ਵੀ ਜਿਹੜੀਆਂ ਮੇਰੀ ਸਬਜ਼ੀਆਂ ਘਰ ਦੇ ਵਿੱਚ ਲਗਾਈਆਂ ਹੋਈਆਂ ਨੇ, ਹਰੀ ਗੋਭੀ ਅਤੇ ਗੋਭੀ, ਬੈਂਗਣ, ਧਨੀਆ, ਇਹਨਾਂ ਸਭ 'ਤੇ ਵੀ ਆਪਾਂ ਨੇ ਵਰਤੋਂ ਕੀਤੀ ਸੀ ਸਵਾਹ ਦੀ ਥੋੜ੍ਹੀ ਥੋੜ੍ਹੀ, ਕਿਉਂਕਿ ਦੇਖੋ ਇਹਨਾਂ 'ਤੇ ਵੀ ਸੁੰਡੀ ਲੱਗ ਚੁੱਕੀ ਸੀ। ਇਸ ਵਾਰ ਛੱਤ 'ਤੇ ਬਹੁਤ ਬੁਰਾ ਹਾਲ ਹੋਇਆ ਪੱਤੇਦਾਰ ਸਬਜ਼ੀਆਂ ਦਾ, ਅਤੇ ਫੇਵਰੇਟ ਹੁੰਦੀ ਹੈ ਸੁੰਡੀਆਂ ਦੀ ਪੱਤੇਦਾਰ ਸਬਜ਼ੀਆਂ, ਅਤੇ ਖਾਸ ਕਰ ਗੋਭੀ ਵੀ ਬਹੁਤ ਖਾਧੀ, ਪਰ ਗੋਭੀ ਦਾ ਰਿਜ਼ਲਟ ਮੈਨੂੰ ਬਹੁਤ ਵਧੀਆ ਮਿਲਿਆ। ਹੁਣ ਫੁੱਲ ਵੀ ਲੱਗਣ ਲੱਗ ਗਏ ਗੋਭੀ 'ਤੇ, ਧਨੀਆ ਵੀ ਬਹੁਤ ਸੋਹਣਾ ਹੋ ਗਿਆ। ਅਤੇ ਹਜੇ ਤਾਂ ਇਸ ਧ ਇਸ ਸਾਈਡ ਤਾਂ ਧਨੀਏ 'ਤੇ ਕੋਈ ਅਟੈਕ ਨਹੀਂ ਹੋਇਆ ਸੁੰਡੀਆਂ ਦਾ, ਪਰ ਜਿਹੜਾ ਦੂਸਰੀ ਸਾਈਡ ਸੀ ਉੱਧਰ ਅਟੈਕ ਹੋਇਆ। ਅਤੇ ਬੈਂਗਣ 'ਤੇ ਵੀ ਬਰੀਕ ਬਰੀਕ ਚਿੱਟੇ ਰੰਗ ਦੀਆਂ ਛੋਟੀਆਂ ਛੋਟੀਆਂ ਸੁੰਡੀਆਂ ਦਾ ਅਟੈਕ ਹੋਇਆ ਸੀ, ਅਤੇ ਇਸ ਕਰਕੇ ਆਪਾਂ ਨੇ ਇਹਦੇ ਉੱਤੇ ਵੀ ਜਿਹੜੀ ਸਵਾਹ ਦੀ ਵਰਤੋਂ ਕੀਤੀ ਆ। ਅਤੇ ਕਈ ਜਗ੍ਹਾ ਤਾਂ ਬਹੁਤ ਹੈਲਦੀ ਹੋ ਗਈ ਆ ਪਾਲਕ, ਕਈ ਸਬਜ਼ੀਆਂ ਬਹੁਤ ਹੈਲਦੀ ਗਰੋ ਹੋ ਚੁੱਕੀਆਂ ਨੇ। ਅਤੇ ਤੁਸੀਂ ਦੇਖ ਸਕਦੇ ਹੋ ਇੱਕ ਰਿਜ਼ਲਟ ਕਿ ਥੈਲੇ ਦੇ ਵਿੱਚ ਵੀ ਸਬਜ਼ੀਆਂ ਬਹੁਤ ਵਧੀਆ ਹੁੰਦੀਆਂ ਨੇ। ਤਾਂ ਇਸ ਕਰਕੇ ਗਮਲਿਆਂ ਨਹੀਂ ਵੀ ਹੈਗੇ ਤੁਹਾਡੇ ਕੋਲ ਚੱਲੂਗਾ, ਅਤੇ ਤੁਸੀਂ ਗਮਲਿਆਂ ਦੇ ਜਗ੍ਹਾ 'ਤੇ ਥੈਲਿਆਂ ਦੀ ਵਰਤੋਂ ਕਰਕੇ ਘਰ ਦੇ ਵਿੱਚ ਹੈਲਦੀ ਸਬਜ਼ੀ ਉਗਾ ਸਕਦੇ ਹੋ। ਟਮਾਟਰਾਂ 'ਤੇ ਵੀ ਭੱਬੂ ਕੁੱਤੇ ਜਿਹੜੇ ਸੁੰਡ ਹੁੰਦੇ ਨੇ ਉਹਨਾਂ ਦਾ ਅਟੈਕ ਹੋਇਆ ਸੀ, ਤਾਂ ਮੈਂ ਫਿਰ ਇਹਨਾਂ 'ਤੇ ਵੀ ਥੋੜ੍ਹੀ ਜਿਹੀ ਸਵਾਹ ਦੀ ਵਰਤੋਂ ਕੀਤੀ ਆ। ਅਤੇ ਆਹ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਨੁਕਸਾਨ ਕੀਤਾ ਹੈ ਸੁੰਡੀ ਨੇ, ਅਤੇ ਬੈਂਗਣ ਦੇ ਪੱਤੇ ਕਾਫੀ ਖਰਾਬ ਕਰਤੇ।
ਇਸੀ ਤਰ੍ਹਾਂ ਮੈਂ ਲਸਣ ਵੀ ਲਗਾਇਆ ਹੋਇਆ, ਲਸਣ 'ਤੇ ਵੀ ਸਵਾਹ ਦੀ ਵਰਤੋਂ ਕੀਤੀ ਹੈ, ਲਸਣ ਦੀ ਦੇਖਭਾਲ ਦੀ ਵੀਡੀਓ ਸ਼ੇਅਰ ਕੀਤੀ ਆ। ਅਤੇ ਆਹ ਵੀ ਆਪਣੇ ਕੋਲ ਚਿੱਟੀ ਗੋਭੀ ਹੈ। ਅਤੇ ਇਸੀ ਤਰ੍ਹਾਂ ਇੱਧਰ ਜਿਹੜੇ ਪਲਾਂਟ ਨੇ ਇਹ ਆਪਾਂ ਰੱਖੇ ਹੋਏ ਸੀ ਅਤੇ ਆਹ ਛੋਟੇ ਜਿਹੇ ਗਮਲੇ ਦੇ ਵਿੱਚ ਮੇਥੇ ਲਗਾਏ ਹੋਏ ਨੇ। ਇਹ ਠੀਕ ਸੀ ਮੇਥੇ, ਪਰ ਫਿਰ ਵੀ ਆਪਾਂ ਨੇ ਚਲੋ ਦਵਾਈ ਦੇ ਤੌਰ 'ਤੇ ਇੱਕ ਵਾਰ ਸਪਰੇਅ ਕਰਤੀ ਇਹ 'ਤੇ। ਅਗਰ ਤੁਹਾਡੇ ਘਰ ਦੇ ਵਿੱਚ ਸੁੰਡੀਆਂ ਨਹੀਂ ਆ ਰਹੀਆਂ ਤਾਂ ਤੁਸੀਂ ਰਹਿਣ ਦਿਓ, ਤਾਂ ਮਹੀਨੇ ਦੇ ਵਿੱਚ ਇੱਕ ਵਾਰ ਸਪਰੇਅ ਸਪ੍ਰਿੰਕਲ ਮਤਲਬ ਖਿਲਾਰ ਸਕਦੇ ਹੋ ਸਵਾਹ ਨੂੰ, ਜ਼ਿਆਦਾ ਸਵਾਹ ਨਾ ਵਰਤਿਓ ਫਿਰ ਤੁਸੀਂ। ਅਤੇ ਅਗਰ ਤੁਹਾਨੂੰ ਮੇਰੀ ਜਾਣਕਾਰੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। Thank you for watching ਜੀ।